ਤਾਂ ਦੋਸਤੋ, sidhumoosewala ਦਾ Dilemma ਗਾਣਾ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਤਾਂ ਦੋਸਤੋ, ਇਸੇ ਗਾਣੇ ਨੂੰ ਲੈ ਕਰਕੇ ਛੋਟੇ ਸ਼ੁਭ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ Dilemma ਗਾਣਾ ਚੱਲ ਰਿਹਾ ਹੁੰਦਾ ਹੈ ਅਤੇ ਛੋਟਾ ਸ਼ੁਭ ਉਸ ਗਾਣੇ ਨੂੰ ਸੁਣ ਕੇ ਬਹੁਤ ਹੀ ਖੁਸ਼ ਹੁੰਦਾ ਦਿਖਾਈ ਦਿੰਦਾ ਹੈ, ਜੋ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋਸਤੋ, ਜੇਕਰ Dilemma ਗਾਣਾ ਪਹਿਲਾਂ ਨਾ ਲੀਕ ਹੋਇਆ ਹੁੰਦਾ ਤਾਂ ਇਸ ਤੋਂ ਵੱਧ ਇਸ ਗਾਣੇ ਦੀ ਹਾਈਪ ਹੋਣੀ ਸੀ। ਲੋਕ ਸ਼ਾਇਦ ਇਹ ਗੱਲ ਭੁੱਲ ਜਾਂਦੇ ਹਨ ਕਿ ਗਾਣੇ ਭਾਵੇਂ ਜਿੰਨੇ ਮਰਜ਼ੀ ਲੀਕ ਕਰ ਲਓ, ਪਰ ਇਹ ਮੂਸੇਵਾਲਾ ਜੱਟ ਤਾਂ ਪਹਿਲਾਂ ਵਾਂਗ ਉਵੇਂ ਹੀ ਚੱਲੂ।
ਯਕੀਨ ਨਹੀਂ ਉਹ ਡੇਟਾਂ 'ਚ, ਚੌਵੀ ਘੰਟੇ ਸੌ ਸੌ ਬੰਦਾ ਖੜਾ ਹੁੰਦਾ ਗੇਟਾਂ 'ਚ।
ਤਾਂ ਦੋਸਤੋ, ਛੋਟੇ ਸ਼ੁਭ ਨੂੰ ਹਜੇ ਇਸ ਗਾਣੇ ਅਤੇ ਵੱਡੇ ਸ਼ੁਭ ਦੀ ਵੈਲਿਊ ਨਹੀਂ, ਜਦੋਂ ਵੱਡਾ ਹੋਵੇਗਾ ਅਤੇ ਵੱਡੇ ਸਿੱਧੂ ਦੇ ਗਾਣੇ ਸੁਣੇਗਾ ਤਾਂ ਪੂਰਾ ਮਾਣ ਮਹਿਸੂਸ ਕਰੇਗਾ ਅਤੇ ਕਹੇਗਾ ਕਿ ਵੱਡੇ ਸਿੱਧੂ ਨੇ ਤਾਂ ਇੱਕ ਵਾਰ ਪੂਰੀ ਦੁਨੀਆ ਹੀ ਹਿਲਾ ਦਿੱਤੀ ਸੀ। ਦੋਸਤੋ, ਇਸ ਵੀਡੀਓ ਦੇ ਬਾਰੇ ਵਿੱਚ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਅਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ।